ਅੰਮ੍ਰਿਤ ਬਾਣੀ ਦੱਸਦੀ ਹੈ, ਰੋਮਨਾਂ ਨੇ ਜੀਸਸ ਨੂੰ ਇਹ ਕਿਹਾ ਸੀ ਕਿ ਸਭ ਜਾਤਾਂ ਤੋਂ ਜਾਤ ਸਾਡੀ ਹੀ ਵੱਡੀ ਹੈ, ਅਸੀਂ ਰਾਜੇ ਹਾਂ, ਤੂੰ ਸਾਨੂੰ ਰੱਬ ਮੰਨ। ਜੀਸਸ ਕੁਰੈਸ਼ ਨੇ ਰੋਮਨਾਂ ਨੂੰ ਇਹ ਉੱਤਰ ਦਿੱਤਾ ਸੀ ਕਿ ਕਿਸੇ ਦੀ ਕੋਈ ਜਾਤ ਪਾਤ ਨਹੀਂ, ਸਾਰੇ ਆਦਮੀ ਇੱਕੋ ਜਿਹੇ ਹਨ। ਪਰਮਾਤਮਾ ਨੇ ਆਪਣੇ ਸਾਰੇ ਬੱਚੇ ਇੱਕੋ ਜਿਹੇ ਸਾਜੇ ਹਨ। ਰੱਬ ਰੱਬ ਹੈ, ਕੋਈ ਇਨਸਾਨ ਰੱਬ ਨਹੀਂ। ਮੈਂ ਰੱਬ ਉਸ ਨੂੰ ਮੰਨਦਾ ਹਾਂ ਜਿਸ ਨੇ ਇਸ ਦੁਨੀਆ ਨੂੰ ਬਣਾਇਆ ਹੈ। ਕਿਸੇ ਇਨਸਾਨ ਨੂੰ ਰੱਬ ਕਹਿਣਾ ਤਾਂ ਮਹਾਪਾਪ ਹੁੰਦਾ ਹੈ। ਤੁਸੀਂ ਸਿਰਫ ਰਾਜੇ ਹੋ, ਹੋਰ ਕੁਛ ਨਹੀਂ। ਉੱਚਾ ਨੀਵਾਂ ਕੋਈ ਨਹੀਂ, ਸਭ ਇੱਕੋ ਜਿਹੇ ਹਨ। ਜੀਸਸ ਕੁਰੈਸ਼ ਨਾਲ ਰੋਮਨਾ ਰਾਜੇ ਦਾ ਕਾਫੀ ਤਕਰਾਰ ਹੋ ਗਿਆ। ਮਹਾਰਾਜ ਕਹਿੰਦੇ ਹਨ, ਜੀਸਸ ਕੁਰੈਸ਼ ਜੀ ਨੇ ਆਪਣੀ ਨਿਗਾਹ ਉੱਪਰ ਵੱਲ ਹੀ ਲਾਈ ਰੱਖੀ। ਭਾਵੇਂ ਸੂਲੀ ਪਰ ਚੜ੍ਹਨਾ ਪੈ ਗਿਆ, ਪਰ ਆਪਣਾ ਬਚਨ ਨਹੀਂ ਹਾਰਿਆ। ਜਿਨ੍ਹਾਂ ਵਾਸਤੇ ਉਹ ਹਰ ਵਕਤ ਬੜਾ ਕੁਝ ਸੋਚ ਰਿਹਾ ਸੀ ਕਿ ਕਿਸੇ ਨਾ ਕਿਸੇ ਯਤਨ ਨਾਲ ਇਹਨਾਂ ਉੱਪਰੋਂ ਗੁਲਾਮੀ ਦੂਰ ਕੀਤੀ ਜਾਏ, ਉਹੀ ਉਸਦੇ ਦੁਸ਼ਮਣ ਨਿਕਲੇ। ਸੱਚਾ ਪਰਵਾਨਾ ਸਲੀਬ ਉੱਪਰ ਕੁਰਬਾਨ ਹੋ ਕੇ ਆਪਣੀ ਸੱਚਾਈ ਦੇ ਜਹਾਜ਼ ਉੱਪਰ ਚੜ੍ਹ ਕੇ ਬੈਕੁੰਠ ਲੋਕ ਨੂੰ ਗਿਆ। ਜੀਸਸ ਕੁਰੈਸ਼ ਪਰਮਾਤਮਾ ਦਾ ਇੱਕ ਪੱਕਾ ਮਿੱਤਰ ਸੀ, ਕੋਈ ਐਰ ਗੈਰ ਨਹੀਂ ਸੀ। ਰੱਬ ਦਾ ਪਿਆਰਾ ਸੂਲੀ ਉੱਪਰ ਹੱਸ ਕੇ ਚੜ੍ਹ ਗਿਆ, ਪਰ ਪ੍ਰਮਾਤਮਾ ਨਾਲੋਂ ਲੱਗੀ ਹੋਈ ਪ੍ਰੀਤ ਨਹੀਂ ਤੋੜੀ। ਐਸੇ ਮਹਾਪੁਰਸ਼ਾਂ ਦੀਆਂ ਯਾਦਾਂ ਦੁਨੀਆ ਵਿੱਚ ਉਦੋਂ ਤੱਕ ਰਹਿੰਦੀਆਂ ਹਨ ਜਦੋਂ ਤੱਕ ਅਸਮਾਨ ਵਿੱਚ ਚੰਦ, ਸੂਰਜ, ਤਾਰੇ ਚਮਕਦੇ ਰਹਿੰਦੇ ਹਨ। ਉਹ ਸੱਚਾ ਸੁੱਚਾ ਸੀ ਤੇ ਪ੍ਰਮਾਤਮਾ ਦਾ ਇੱਕ ਮਿੱਤਰ ਸੀ, ਜਿਸ ਨੇ ਉਸ ਦੇ ਹੁਕਮ ਦੀ ਪੂਰੀ ਪਾਲਣਾ ਕੀਤੀ। ਜਾਤਾਂ ਪਾਤਾਂ ਮੰਨਣ ਵਾਲੇ ਪੁਰਸ਼ਾਂ ਨੂੰ ਸਵਰਗ ਲੋਕ ਵਿੱਚ ਕੋਈ ਥਾਂ ਨਹੀਂ, ਸਾਰੇ ਹੀ ਨਰਕਾਂ ਦੇ ਕੀੜੇ ਬਣਦੇ ਹਨ।